ਸਾਡੇ ਬਾਪੂ ਕੋਲੇ ਵਾਧੂ ਪੈਸੇ ਆ ਦੋ ਨੰਬਰ ਦੇ, ਅਸੀਂ ਲਾ ਲਾ ਕੇ ਪੈਸੇ ਏਜੰਟਾਂ ਨੂੰ ਦੇਈ ਜਾਂਦੇ ਹਾਂ ਵੀ Romania ਜਾਣਾ। Romania ਜਾਣ ਦੇ ਚਾਅ ਵਿੱਚ ਅਸੀਂ ਏਜੰਟਾਂ ਨੂੰ ਅੱਖਾਂ ਮੀਚੀਆਂ ਸਾਡੀਆਂ, 6-6, 5-5 ਲੱਖ ਰੁਪਈਆ ਅਸੀਂ ਏਜੰਟਾਂ ਨੂੰ ਫੜਾਈ ਜਾਂਦੇ ਹਾਂ। ਲੇਕਿਨ ਅਸੀਂ ਇਹ ਨਹੀਂ ਸੋਚਦੇ ਸਮਝਦੇ ਵੀ ਉੱਥੇ ਸਾਨੂੰ ਏਜੰਟ ਭੇਜ ਕਿਹੜੀ ਕੰਪਨੀ ਦੇ ਵਿੱਚ ਰਹੇ ਆ। ਮੇਰਾ ਕਹਿਣਾ ਇਹ ਨਹੀਂ ਹੈ ਕਿ ਤੁਸੀਂ Romania ਨਾ ਆਓ, Romania ਤੋਂ ਆਓ, ਜੀ ਸਦਕੇ ਆਓ, Romania ਤੁਹਾਨੂੰ welcome ਕਰਦਾ, ਠੀਕ ਹੈ ਨਾ। ਲੇਕਿਨ ਆਪਣਾ ਵੀਰ ਜੀ ਸੋਚ ਸਮਝ ਕੇ ਆਓ Romania ਦੇ ਵਿੱਚ, ਕਿਉਂਕਿ ਤੁਸੀਂ ਪਹਿਲਾਂ ਕੰਪਨੀਆਂ ਚੈੱਕ ਕਰੋ ਵੀ ਕਿਹੜੀ ਕੰਪਨੀ ਦੇ ਵਿੱਚ ਸਾਨੂੰ ਏਜੰਟ ਭੇਜ ਰਿਹਾ, ਉੱਥੇ ਸਾਨੂੰ ਕੀ ਕੁਛ ਮਿਲਣਾ, ਕਿੰਨੀ ਸੈਲਰੀ ਮਿਲਣੀ ਹੈ। ਏਜੰਟ ਕਹਿੰਦੇ ਆ, ਇੰਡੀਆ 'ਚ ਬੈਠਿਆਂ ਨੂੰ ਕਹਿੰਦੇ ਆ, ਤੁਹਾਨੂੰ ਯੂਰੋ ਮਿਲਣੇ ਆ, ਇੰਨੇ ਯੂਰੋ ਮਿਲਣੇ ਆ, ਇੰਨੇ ਡਾਲਰ ਮਿਲਣੇ ਆ। ਨਾ ਇੱਥੇ ਯੂਰੋ ਮਿਲਦੇ ਆ, ਨਾ ਇੱਥੇ ਡਾਲਰ। ਇੱਥੇ ਇਹਨਾਂ ਦੀ Romania ਦੀ ਵੱਖਰੀ ਕਰੰਸੀ ਆ, ਰੋਮਨ ਕਰੰਸੀ, ਉਹੀ ਚੱਲਦੀ ਹੈ ਇੱਥੇ, ਠੀਕ ਹੈ। ਅਤੇ ਮੈਂ ਤੁਹਾਨੂੰ ਕੰਪਨੀਆਂ ਦੇ ਨਾਮ ਲੈਣ ਲੱਗਿਆ, ਜਿਹੜੀਆਂ ਕੰਪਨੀਆਂ ਦੇ ਵਿੱਚ ਤੁਸੀਂ ਬਿਲਕੁਲ ਵੀ ਨਹੀਂ ਆਉਣਾ, ਠੀਕ ਹੈ ਨਾ। ਉਹ ਕੰਪਨੀਆਂ ਤੁਸੀਂ ਪੈੱਨ ਨਾਲ, ਕਾਗਜ਼ ਪੈੱਨ ਨਾਲ ਲਿਖ ਵੀ ਸਕਦੇ ਹੋ। ਤੁਹਾਨੂੰ ਕੋਈ ਏਜੰਟ ਜੇ ਭੇਜਦਾ ਤਾਂ ਉਹ ਉਹਨਾਂ ਕੰਪਨੀਆਂ ਦੇ ਵਿੱਚ 5-6 ਲੱਖ ਰੁਪਈਆ ਲਾ ਕੇ ਨਾ ਆਇਓ ਵੀਰ, ਕਿਉਂਕਿ 5-6 ਲੱਖ ਰੁਪਈਆ ਤੁਸੀਂ ਕਰਨਾ ਕਿਵੇਂ ਪੂਰਾ, ਮੈਨੂੰ ਇਹ ਤਾਂ ਦੱਸਿਓ, ਠੀਕ ਹੈ। ਕੰਪਨੀਆਂ ਦੇ ਨਾਮ ਬੋਲਣ ਲੱਗਿਆ ਮੈਂ ਹੁਣ, ਧਿਆਨ ਦਿਓ। ਹਾਂਜੀ, ਪਹਿਲੀ ਕੰਪਨੀ ਹੈਗੀ ਹੈ ਮੈਟਰੋਪੋਲੀਟਨ, ਠੀਕ ਆ। ਏਜੰਟ ਤੁਹਾਨੂੰ ਕਹਿੰਦੇ ਮੈਟਰੋਪੋਲੀਟਨ ਕੰਪਨੀ 'ਚ ਤੁਹਾਡਾ ਵੀਜ਼ਾ ਪਰਮਿਟ ਆ ਗਿਆ, ਤਾਂ ਪੈਸੇ ਬੇਸ਼ੱਕ ਦੀ ਨਾ ਦਿਓ ਏਜੰਟ ਨੂੰ, ਠੀਕ ਆ ਨਾ। ਕਹਿ ਦਿਓ ਅਸੀਂ ਜਾਣਾ ਹੀ ਨਹੀਂ ਗਾ, ਠੀਕ ਹੈ ਨਾ। ਦੂਸਰੀ ਕੰਪਨੀ ਹੈਗੀ ਆ ਆਈਕਾ, ਇਹ ਵੀ ਉੱਥੇ ਹੀ ਮੈਟਰੋ 'ਚ ਹੀ ਭੇਜਦੇ ਆ ਇਹ ਵੀ, ਆਈਕਾ ਵਾਲੇ ਵੀ, ਠੀਕ ਆ। ਮੈਟਰੋ ਦੇ ਬਹੁਤ ਹਾਲਾਤ ਖਰਾਬ ਆ, 3 ਮਹੀਨੇ ਤੁਹਾਨੂੰ ਸੈਲਰੀ ਨਹੀਂ ਮਿਲਣੀ, ਠੀਕ ਹੈ। ਉਹ ਇਹ ਵੀ ਕਹਿੰਦੇ ਆ, ਤੁਸੀਂ ਏਜੰਟਾਂ ਨੂੰ ਉੱਥੇ ਕਿਉਂ ਪੈਸੇ ਦੇ ਕੇ ਆਏ, ਤੁਹਾਡੇ 'ਤੇ ਪੈਸੇ ਅਸੀਂ ਲਾਏ ਆ, ਤੁਸੀਂ ਕਾਸ ਤੋਂ ਦੇ ਕੇ ਆਏ ਆ ਪੈਸੇ ਉੱਥੇ, ਤੁਹਾਡੀਆਂ ਅੱਖਾਂ ਮੀਚੀਆਂ ਸੀਗੀਆਂ, ਖਰਚਾ ਤਾਂ ਸਾਰਾ ਕਹਿੰਦੇ ਅਸੀਂ ਕੀਤਾ ਗਾ ਤੁਹਾਡੇ 'ਤੇ। ਅਤੇ ਤੀਸਰੀ ਹੈਗੀ ਆ ਪ੍ਰੀਸਾਈਜ਼। ਪ੍ਰੀਸਾਈਜ਼ ਕੰਪਨੀ, ਉਹ ਵੀ ਮੈਟਰੋ ਦੀ ਆ, ਉਹ ਵੀ ਉੱਥੇ ਹੀ ਆਉਂਦੇ ਆ ਮੈਟਰੋ 'ਚ ਹੀ, ਠੀਕ ਹੈ ਨਾ। ਅਤੇ ਵੀਰੇ ਹੋਰ ਵੀ ਹੈਗੀਆਂ ਦੋ ਚਾਰ ਕੰਪਨੀਆਂ, ਉਹਨਾਂ ਦੇ ਮੈਨੂੰ ਨਾਮ ਨਹੀਂ ਹਜੇ ਧਿਆਨ 'ਚ, ਮੈਂ ਉਹਨਾਂ ਦੀ ਵੀ ਵੀਡੀਓ ਬਣਾ ਕੇ ਤੁਹਾਨੂੰ ਸੈਂਡ ਕਰੂੰਗਾ। ਅਤੇ ਵੀਰੇ ਲਾਈਕ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਓ, ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਿਹੜੀ ਜਾਣਕਾਰੀ ਤੁਹਾਨੂੰ ਚਾਹੀਦੀ ਆ, ਮੈਂ ਉਸ ਤਰ੍ਹਾਂ ਫਿਰ ਆਪਦੀ ਵੀਡੀਓ ਉਸ ਹਿਸਾਬ ਨਾਲ ਬਣਾ ਲਿਆ ਕਰਾਂ, ਠੀਕ ਹੈ ਨਾ। ਮੇਰਾ ਕੰਮ ਤੁਹਾਨੂੰ ਜਾਣਕਾਰੀ ਦੇਣਾ ਵੀਰੇ, ਠੀਕ ਹੈ ਨਾ, ਵੀ ਸਹੀ ਬੰਦਾ ਸਹੀ ਰਸਤੇ ਪੈ ਜੇ, ਐਵੇਂ ਪੈਸੇ ਫਸਾਏ ਬੰਦਾ ਕੀ ਕਰੂਗਾ, ਹੈ ਨਾ। ਪੈਸੇ ਨਾ ਫਸਾਓ, ਇਹੀ ਕੰਮ ਦੱਸਣ ਦੀ ਜ਼ਿੰਮੇਵਾਰੀ ਹੈ ਮੇਰੀ ਵੀਰੇ।